ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਸਪੈਸ਼ਲ ਵੀਡੀਓ ਲੈ ਕੇ ਆਇਆ ਮੈਂ ਕਿ ਉਹ ਪਰਮਾਤਮਾ ਬਾਰੇ ਜਾਂ ਟੂਣੇ ਟੱਪੇ ਜਿੰਨੇ ਲੋਕ ਕਰਦੇ ਨੇ ਜਾਂ ਜਿੰਨੇ ਟੂਣੇ ਟੱਪਿਆਂ 'ਚ ਜਿਹੜੇ ਲੋਕ ਫਸੇ ਹੋਏ ਨੇ ਕਿ ਅਸੀਂ ਆਹ ਕੰਮ ਜੇ ਅਸੀਂ ਆਹ ਟੂਣਾ ਕਰ ਦਾਂਗੇ, ਹਨਾ, ਚਰਸਤੇ ਦੇ ਵਿੱਚ ਆਪਾਂ ਕਹਿ ਦਿੰਦੇ ਹੁੰਦੇ ਆ ਕਿ ਸਾਡਾ ਆਹ ਕੰਮ ਛੇਤੀ ਹੋ ਜਾਊਗਾ, ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਨੇ ਜਿਹੜੇ, ਤੇ ਉਹਦੇ ਰਿਲੇਟਡ ਹੀ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ। ਕਿਉਂ ਮੇਰੇ ਨਾਲ ਕ੍ਰਿਸ਼ਨ ਜੀ ਨੇ, ਬਹੁਤ ਕਿਤਾਬਾਂ ਪੜ੍ਹਨ ਦਾ ਇਹਨਾਂ ਨੂੰ ਸ਼ੌਂਕ ਆ ਤੇ ਗਿਆਨ ਵੀ ਹਰ ਚੀਜ਼ ਦਾ ਗਿਆਨ ਰੱਖਦੇ ਨੇ, ਪਰ ਆਪਣੇ ਥੋੜਾ ਜਿਹਾ ਉਲਟ ਹੁੰਦਾ, ਅਗਰ ਕੋਈ ਗਿਆਨ ਵਾਲੀਆਂ ਗੱਲਾਂ ਕਰਦਾ ਨਾ ਜਾਂ ਜਿਹਨੂੰ ਲੱਗੇ ਕਿ ਇਹਨੂੰ ਬਹੁਤ ਗਿਆਨ ਆ, ਆਪਣੇ ਉਹਨੂੰ ਪਾਗਲ ਸਮਝਣ ਲੱਗ ਜਾਂਦੇ ਨੇ, ਮੈਂਟਲੀ ਅਪਸੈਟ ਕਹਿਣ ਲੱਗ ਜਾਂਦੇ ਨੇ ਕਿ ਇਹਦੇ ਕੋਲ ਜਦੋਂ ਵੀ ਆਉਂਦੇ ਆ ਇਹ ਗਿਆਨ ਵਾਲੀਆਂ ਗੱਲਾਂ ਦੇਈ ਜਾਊਗਾ। ਕੋ ਆਪਣੇ ਮਸਾਲੇ ਜ਼ਿਆਦਾ ਭਾਲਦੇ ਨੇ, ਜੋ ਚੀਜ਼ ਸਿੱਖਣ ਵਾਲੀ ਹੁੰਦੀ ਹੈ ਨਾ ਉਹ ਚੀਜ਼ ਆਪਣੇ ਬਹੁਤ ਘੱਟ ਸਿੱਖਦੇ ਨੇ। ਤੇ ਅੱਜ ਆਪਾਂ ਕ੍ਰਿਸ਼ਨ ਜੀ ਨਾਲ ਉਹੀ ਗੱਲਬਾਤ ਕਰਨ ਵਾਲੇ ਆ ਕਿ ਪਰਮਾਤਮਾ ਕੀ ਸੱਚਮੁੱਚ ਹੈ, ਕਿ ਆਪਾਂ ਨੂੰ ਮਿਲ ਸਕਦਾ ਪਰਮਾਤਮਾ। ਜਿਹੜੇ ਲੋਕ ਵਿਸ਼ਵਾਸ ਰੱਖਦੇ ਨੇ ਉਹ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਔਰ ਦੂਜੀ ਆਪਾਂ ਗੱਲਬਾਤ ਕਰਾਂਗੇ ਕਿ ਟੂਣੇ ਟੱਪੇ ਜੋ ਕਰਦੇ ਨੇ ਕਿ ਉਹ ਸਹੀ ਜੇ ਕਿ ਗਲਤ ਨੇ, ਕਿ ਉਹਦੇ ਨਾਲ ਕੋਈ ਫਾਇਦਾ ਹੋਣ ਵਾਲਾ ਕਿ ਨਹੀਂ ਹੋਣ ਵਾਲਾ। ਹਾਂਜੀ ਕ੍ਰਿਸ਼ਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਉਹ ਵੈਸੇ ਮੈਂ ਜਾਣਦਾ ਵੀ ਹਾਂ ਬਹੁਤ ਟਾਈਮ ਤੋਂ, ਮੈਂ ਇਹਨਾਂ ਕੋਲੇ ਘਰੇ ਵੀ ਉਹਨਾਂ ਗੱਲਬਾਤ ਵੀ ਕਰਦੇ ਰਹਿੰਦੇ ਆ ਬੈਠੇ ਕਿ ਅਸੀਂ, ਹਨਾ।
ਹਾਂਜੀ,
ਤਾਂ ਕ੍ਰਿਸ਼ਨ ਜੀ ਮੈਨੂੰ ਇਸ ਤਰ੍ਹਾਂ ਦੱਸੋ ਕਿ ਪਰਮਾਤਮਾ ਸੱਚਮੁੱਚ ਹੈ ਕਿ ਨਹੀਂ ਹੈ?
ਹਾਂਜੀ, ਦੇਖੋ, ਮੇਰੇ ਹਿਸਾਬ ਨਾਲ ਪਰਮਾਤਮਾ ਹੈ।
ਠੀਕ ਹੈ ਜੀ।
ਜਿਹੜਾ ਉਹ ਪਰਮਾਤਮਾ ਹੈ ਉਹ ਜੇ ਮਿਲਣਾ ਚਾਹੋ ਤਾਂ ਆਪਾਂ ਨੂੰ ਉਹ ਮਿਲ ਸਕਦਾ ਹੈ।
ਹੂੰ ਠੀਕ ਹੈ, ਅਗਰ ਬੰਦਾ ਚਾਹਵੇ ਮੈਂ ਕਿ ਪਰਮਾਤਮਾ ਮਿਲ, ਹੂੰ ਠੀਕ ਹੈ,
ਅਗਰ ਬੰਦਾ ਚਾਹੇ ਮੈਂ ਪਰਮਾਤਮਾ ਨੂੰ ਮਿਲ ਸਕਦਾ ਤਾਂ ਉਹ ਜ਼ਰੂਰ ਮਿਲ ਸਕਦਾ ਜੇ ਕੋਸ਼ਿਸ਼ ਕਰੇ ਤਾਂ।
ਠੀਕ ਹੈ। ਜੋ ਪਹਿਲਾਂ ਜਿਵੇਂ ਆਪਾਂ ਸੁਣਦੇ ਸੀ ਪੁਰਾਣੇ ਜਿਹੜੇ ਪਹਿਲਾਂ ਜਿਹੜੇ ਤ੍ਰੇਤਾ ਯੁੱਗ ਜਿੰਨੇ ਵੀ ਯੁੱਗ ਆਏ ਸੀ ਜਿਹੜੇ ਦੋ ਤਿੰਨ, ਹਨਾ, ਕਿ ਲੱਗਦਾ ਸੀ ਕਿ ਹਾਂ ਅਸੀਂ ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ, ਜਾਂ ਜਿੰਨੇ ਵੀ ਆਪਦਾ ਜੋ ਆਟ ਪਾਠ ਪੂਜਾ ਕਰਦੇ ਸੀਗੇ ਉਹ ਕਿ ਦੋ ਦੋ ਸਾਲ ਤਿੰਨ ਤਿੰਨ ਸਾਲ ਲਗਾਤਾਰ, ਭਾਵੇਂ ਤਾਂ ਵੀਹ ਵੀਹ ਸਾਲ ਤਪੱਸਿਆ ਕਰਦੇ ਰਹਿੰਦੇ ਸੀ, ਕਿ ਅੱਜ ਦੇ ਟਾਈਮ ਦੇ ਵਿੱਚ ਉਹ ਮੁਮਕਿਨ ਹੈਗਾ ਕਿ ਮਿਲ ਸਕਦਾ?
ਹਾਂਜੀ ਹਾਂਜੀ, ਮਿਲ ਸਕਦਾ ਜੀ।
ਠੀਕ ਹੈ ਜੀ।
ਕਲਯੁਗ ਚ ਤਾਂ ਬਹੁਤ ਛੇਤੀ ਮਿਲਦਾ ਜੀ।
ਹੂੰ
ਸਤਯੁਗ ਚ ਤਾਂ ਬਹੁਤ ਤਪੱਸਿਆ ਬਹੁਤ ਕੁਝ ਕਰਨਾ ਪੈਂਦਾ ਤਾਂ ਪਰਮਾਤਮਾ ਮਿਲਦਾ।
ਠੀਕ ਹੈ, ਓਕੇ। ਹੂੰ
ਤ੍ਰੇਤਾ ਯੁੱਗ ਚ ਵੀ ਬਹੁਤ ਕੁਝ ਕਰਨਾ ਪੈਂਦਾ, ਦੁਆਪਰ ਯੁੱਗ ਚ ਵੀ।
ਹੂੰ
ਕਲਯੁਗ ਚ ਤਾਂ ਕਹਿੰਦੇ ਕਲਯੁਗ ਕੇਵਲ ਨਾਮ ਆਧਾਰਾ, ਸੁਮਰ ਸੁਮਰ ਨਰ ਉਤਰੇ ਪਾਰਾ।
ਹੂੰ ਹੂੰ ਠੀਕ ਹੈ।
ਕਲਯੁਗ ਚ ਤਾਂ ਨਾਮ ਹੀ ਦਾ ਹੀ ਆਧਾਰ ਹੈ।
ਹੂੰ ਹੂੰ
ਜਿਹੜਾ ਨਾਮ ਜਪੂਗਾ ਤੇ ਨਾਮ ਦਾ ਧਿਆਨ ਲਾਊਗਾ ਉਹੀ ਪਰਮਾਤਮਾ ਨੂੰ ਪਾਲੂਗਾ ਜੀ, ਪਾ ਸਕਦਾ ਜੀ।
ਕਿ ਮਤਲਬ ਸੱਚਮੁੱਚ ਬੰਦਾ ਪਾ ਸਕਦਾ।
ਜਿਵੇਂ ਕਬੀਰ ਸਾਹਿਬ ਬ੍ਰਹਮ ਗਿਆਨੀ ਸੰਤ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਪਰਮਾਤਮਾ ਨੂੰ ਪਾਇਆ ਹੋਇਆ, ਭਗਤ ਨਾਮਦੇਵ ਜੀ ਨੇ ਪਰਮਾਤਮਾ ਨੂੰ ਪਾਇਆ ਹੋਇਆ।
ਹੂੰ ਹੂੰ ਹੂੰ
ਇਹ ਸਭ ਪਰਮਾਤਮਾ ਪਾਏ ਹੋਏ ਮਹਾਪੁਰਸ਼ ਹੈ।
ਠੀਕ ਹੈ।
ਇਹਨਾਂ ਦੇ ਦੱਸੇ ਅਨੁਸਾਰ ਚੱਲੋ ਤੇ ਆਪਣੇ ਪਰਮਾਤਮਾ ਨੂੰ ਪਾ ਸਕਦੇ ਹੋ ਜੀ।
ਹੂੰ ਅੱਛਾ, ਮੈਂ ਇੱਥੇ ਇੱਕ ਗੱਲ ਤੁਹਾਡੇ ਨਾਲ ਇਹ ਵੀ ਜ਼ਰੂਰ ਸ਼ੇਅਰ ਕਰਨੀ ਚਾਹਾਂਗੀ ਕਿ ਉਹ ਆਪਣੇ ਦਰਸ਼ਕਾਂ ਦਾ ਵੀ ਕਈ ਵਾਰ ਜਵਾਬ ਹੁੰਦੇ ਆ ਕਿ ਵਹਿਮਾਂ ਭਰਮਾਂ ਦੇ ਵਿੱਚ ਫਸੇ ਬੰਦੇ ਨੇ, ਹਨਾ।
ਹਾਂਜੀ
ਜਿਹੜੀ ਅੱਜ ਦੇ ਟਾਈਮ ਦੇ ਵਿੱਚ ਦੁਨੀਆ ਟੂਣੇ ਟੱਪਿਆਂ 'ਚ ਜ਼ਿਆਦਾ ਉਲਝੀ ਜਿਹੀ ਹੋਈ ਆ ਕਿ ਅਗਰ ਅਸੀਂ ਆਪਦਾ ਵੱਡਾ ਕੰਮ ਕਰਾਉਣਾ ਜਾਂ ਅਸੀਂ ਸਰਕਾਰੀ ਨੌਕਰੀ ਲੱਭਣੀ ਆ, ਹਨਾ, ਤਾਂ ਉਹਦੇ ਵਾਸਤੇ ਕੀ ਆ, ਤੁਸੀਂ ਟੂਣੇ ਕਰ ਦਵੋ।
ਹਾਂਜੀ
ਉਹ ਟੂਣਿਆਂ ਦੇ ਬਾਰੇ ਕੀ ਤੁਸੀਂ ਵਿਚਾਰ ਬਸਲ ਸਹੀ ਹੈ ਕਿ ਗਲਤ ਆ, ਕਿ ਉਹ ਕਰਨੇ ਨਹੀਂ ਚਾਹੀਦੇ?
ਦੇਖੋ ਜੀ, ਟੂਣਿਆਂ ਬਾਰੇ ਲੋਕ ਬਹੁਤ ਕਰਦੇ ਆ, ਪਰ ਉਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ।
ਹੂੰ
ਮੈਂ ਵੀ ਛੋਟਾ ਹੁੰਦਾ ਟੂਣਿਆਂ ਤੋਂ ਡਰਦਾ ਹੁੰਦਾ ਸੀ, ਟੂਣਾ ਦੇਖ ਲੈਂਦਾ ਸੀ, ਡਰੀ ਜਾਂਦਾ ਸੀ ਤੇ ਮੈਨੂੰ ਵੀ ਦਸ ਦਸ ਦਿਨ ਬੁਖਾਰ ਚੜਦਾ ਰਹਿੰਦਾ ਸੀ।
ਠੀਕ ਹੈ। ਹੂੰ ਹੂੰ ਓਕੇ।
ਉਸ ਤੋਂ ਬਾਅਦ ਮੈਂ ਕਿਸੇ ਟਾਈਮ ਢੱਡੀਆਂ ਵਾਲੇ ਸੰਤਾਂ ਦੀ ਕਥਾ ਸੁਣੀ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਟੂਣੇ ਟਾਮ ਟਾਮਣਾ 'ਚ ਕੁਝ ਨਹੀਂ ਪਿਆ।
ਹੂੰ ਹੂੰ
ਉਸ ਤੋਂ ਬਾਅਦ ਮੈਂ ਟੂਣਿਆਂ ਤੋਂ ਡਰਨੋਂ ਹਟ ਗਿਆ ਤੇ ਹੁਣ ਕਈ ਵਾਰ ਮੈਂ ਅੱਧੀ ਰਾਤ ਨੂੰ ਰਾਮਲੀਲਾ ਚ ਆਉਣਾ, ਕਿਸੇ ਬਾਜ਼ਾਰ 'ਚ ਲੰਘਦਾ, ਟੂਣੇ ਕੀਤੇ ਪਏ ਹੁੰਦੇ ਆ, ਮੈਂ ਦੇਖ ਕੇ ਕੋਲ ਦੀ ਲੰਘ ਜਾਂਦਾ।
ਹੂੰ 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 ਹੂੰ
ਨਾ ਮੈਨੂੰ ਉਸ ਤੋਂ ਬਾਅਦ ਕੋਈ ਡਰ ਲੱਗਿਆ, ਨਾ ਮੈਨੂੰ ਕੋਈ ਟੂਣੇ ਦਾ ਕੁਛ ਲੱਗਿਆ।
ਠੀਕ ਹੈ। ਹੂੰ ਹੂੰ ਹੂੰ
ਟੂਣੇ ਟਾਮਣਾ 'ਚ ਕੁਛ ਨਹੀਂ ਪਿਆ, ਸਭ ਵਹਿਮ ਭਰਮ ਹੈ।
ਹੂੰ ਹੂੰ
ਟੂਣਿਆਂ 'ਚੋਂ ਨਿਕਲੋ, ਟੂਣਿਆਂ 'ਚ ਖਾਣ ਪੀਣ ਵਾਲੀਆਂ ਚੀਜ਼ਾਂ ਹੀ ਹੁੰਦੀਆਂ।
ਠੀਕ ਹੈ।
ਜੇ ਟੂਣਿਆਂ 'ਚ ਕੁਛ ਹੁੰਦਾ ਤਾਂ ਸ਼ਰਾਬੀ ਬੰਦਾ ਉਹਦੇ ਵਿੱਚੋਂ ਪਊਆ ਚੱਕ ਕੇ, ਅਧੀਆ ਚੱਕ ਕੇ ਪੀ ਜਾਂਦਾ, ਉਹ ਰੁਪਈਏ ਚੱਕ ਕੇ ਖਰਚ ਜਾਂਦਾ, ਚੀਜ਼ਾਂ ਚੱਕ ਕੇ ਆਪਦੀ ਘਰ ਵਾਲੀ ਨੂੰ ਦਿੰਦਾ, ਫਿਰ ਉਹਦੀ ਘਰ ਵਾਲੀ ਨੂੰ ਤਾਂ ਕੁਛ ਹੁੰਦਾ ਨਹੀਂ, ਨਾ ਉਹਨੂੰ ਕੁਛ ਹੁੰਦਾ।
ਹੂੰ <laughs> ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਹੂੰ ਹਾਂ, ਸਹੀ ਹੈ। ਹਾਂ, ਠੀਕ ਹੈ।
ਫਿਰ ਟੂਣੇ ਟੂਣਾ ਕੀ ਕਰੂਗਾ ਜੀ ਤੁਹਾਡਾ? ਕੁਛ ਨਹੀਂ ਕਰ ਸਕਦਾ ਜੀ ਟੂਣਾ। ਇਹ ਸਭ ਵਹਿਮ ਭਰਮ ਹੈ, ਵਹਿਮਾਂ ਭਰਮਾਂ ਚੋਂ ਨਿਕਲੋ।
ਹੂੰ ਸਹੀ ਹੈ। ਠੀਕ ਹੈ। ਆਹ ਦੇਖੋ ਹਨਾ, ਟੂਣੇ ਟੱਪ ਜਿੰਨੇ ਵੀ ਹੁਣ ਟੂਣੇ ਟੱਪੇ ਜਾਂ ਮਤਲਬ ਜਿਹੜੇ ਕਰਦੇ ਨੇ, ਉਹ ਗੱਲ ਸਪਸ਼ਟ ਹੈ ਕਿ ਖਾਣ ਪੀਣ ਵਾਲੀ ਚੀਜ਼ ਦੇ ਨਾਲ ਕਦੇ ਵੀ ਟੂਣਾ ਨਹੀਂ ਲੱਗਿਆ ਹੁੰਦਾ। ਇੱਕ ਮਨ ਆ ਬਸ, ਉਹਦਾ ਡਰ ਆ ਆਮ ਇਨਸਾਨ ਨੂੰ ਕਿ ਬਸ ਮੈਂ ਟੂਣੇ ਉੱਤੇ ਟੱਪ ਨਾ ਜਾਵਾਂ ਜਾਂ ਕੁਛ ਹੋ ਜਾਊਗਾ। ਕਿਉਂ ਮਨ ਦੇ ਵਿੱਚ ਇੱਕ ਵਾਰ ਜਦੋਂ ਕਿਸੇ ਚੀਜ਼ ਦਾ ਡਰ ਬਹਿ ਗਿਆ ਕਿ ਜਾਂ ਮੈਂ ਚਰਸਤੇ ਟੂਣਾ ਪਿਆ ਸੀ ਜਾਂ ਮੈਂ ਉੱਤੋਂ ਦੀ ਟੱਪ ਗਿਆ, ਉਹ ਬਾਰੀ ਬੱਟਿਆ ਦੇ ਦਿਮਾਗ 'ਚ ਆਹੀ ਚੀਜ਼ ਲਈ ਜਾਊਗਾ ਬਾਰੀ ਬੱਟੇ ਕਿ ਮੈਂ ਟੂਣਾ ਟੱਪ ਗਿਆ, ਮੈਂ ਟੂਣਾ ਟੱਪ ਗਿਆ। ਉਹਦੇ ਨਾਲ ਹੀ ਲੱਗਦਾ ਉਹ ਬੰਦੇ ਨੂੰ ਡਰ ਹੋ ਜਾਂਦਾ, ਬਸ ਉਹਦੇ ਨਾਲ ਹੀ ਜਾਂ ਕੰਬਣ ਲੱਗ ਜਾਂਦਾ ਜਾਂ ਆਪਦੇ ਵਾਂਗੂ ਐਂ ਲੱਗਣ ਲੱਗ ਜਾਂਦਾ ਹਨਾ, ਜਿਵੇਂ ਉਹਨੂੰ ਬੁਖਾਰ ਹੋ ਗਿਆ ਹੁੰਦਾ ਹਨਾ, ਇਸ ਤਰ੍ਹਾਂ ਦੀ ਚੀਜ਼ਾਂ ਲੱਗਣ ਲੱਗ।
ਹਾਂ, ਬੁਖਾਰ ਹੋ ਜਾਂਦਾ। ਉਹ ਟੂਣਿਆਂ ਤੋਂ ਡਰਦਾ ਰਹੂ ਤਾਂ ਉਹਨੂੰ ਬੁਖਾਰ ਵੀ ਜ਼ਰੂਰ ਹੋਊ, ਟੂਣੇ ਦਾ ਅਸਰ ਵੀ ਜ਼ਰੂਰ ਹੋਊ।
ਹੂੰ ਹੂੰ
ਜੇ ਉਹ ਟੂਣਿਆਂ ਤੋਂ ਡਰਨੋਂ ਹਟ ਜੂ, ਨਾ ਉਹਦਾ ਟੂਣਾ ਕੁਛ ਕਰ ਸਕੇ, ਨਾ ਉਹਦਾ ਕੁਛ ਵਿਗਾੜ ਸਕੇ, ਕੁਛ ਨਹੀਂ ਹੁੰਦਾ।
ਹੂੰ
ਹੁਣ ਮੈਂ ਬਥੇਰੇ ਟੂਣਿਆਂ ਦੇ ਕੋਲ ਦੀ ਲੰਘਿਆ, ਮੈਨੂੰ ਮੁੰਡੇ ਕਹਿੰਦੇ ਆ ਰਸਤਾ ਬਦਲ ਦੋ, ਮੈਂ ਕਹਿੰਦਾ ਕੁਛ ਬਦਲਣ ਦੀ ਲੋੜ ਨਹੀਂ, ਟੂਣਾ ਲੈ ਮੇਰਾ ਕੁਛ ਕਰਕੇ ਦਿਖਾਵੇ।
ਹੂੰ ਹੂੰ
ਮੈਂ ਕਿ ਦੇਖ ਲਿਆ ਟੂਣਾ, ਲੈ ਕੋਲ ਦੀ ਲੰਘ ਗਿਆ, ਖੜਾ ਕੋਲੇ ਟੂਣੇ ਦੇ, ਲੈ ਹੁਣ ਜਾਨਾ ਘਰ ਨੂੰ, ਟੂਣਾ ਮੇਰਾ ਕੁਛ ਵਿਗਾੜ ਕੇ ਦਿਖਾਵੇ।
ਠੀਕ ਹੈ। ਠੀਕ ਹੈ।
ਜੇ ਮੈਨੂੰ ਪਰਮਾਤਮਾ ਤੇ ਵਿਸ਼ਵਾਸ ਹੈ ਤਾਂ ਪਰਮਾਤਮਾ ਕੋਈ ਟੂਣੇ ਟਾਮਣਾ ਤੇ ਨਹੀਂ ਖੁਸ਼ ਹੁੰਦਾ, ਪਰਮਾਤਮਾ ਸੱਚੀ ਭਗਤੀ ਤੇ ਖੁਸ਼ ਹੁੰਦਾ।
ਹੂੰ ਹੂੰ
ਉਹ ਟੂਣੇ ਟਾਮਣ ਕਰਨ ਵਾਲਿਆਂ ਤੋਂ ਤਾਂ ਬਹੁਤ ਦੂਰ ਹੈ ਜੀ।
ਠੀਕ ਹੈ।
ਨਾ ਕੋਈ ਟੂਣਾ ਟਾਮਣ ਤੁਹਾਡਾ ਕੁਝ ਕਰ ਸਕਦਾ ਨਾ ਵਾਸਤਾ। ਇਸ ਕਰਕੇ ਟੂਣੇ ਟਾ ਜਿਹੜੇ ਟੂਣੇ ਕਰਦੇ ਆ ਉਹਨਾਂ ਤੋਂ ਦੂਰ ਰਹੋ ਤੇ ਉਹਨਾਂ ਨੂੰ ਕਹੋ ਵੀ ਟੂਣਿਆਂ 'ਚ ਕੁਝ ਨਹੀਂ ਪਿਆ, ਐਵੇਂ ਆਪਦੇ ਪੈਸੇ ਨਾ ਬਰਬਾਦ ਕਰੋ, ਸਮਾਂ ਨਾ ਬਰਬਾਦ ਕਰੋ, ਐਵੇਂ ਕਿਸੇ ਦੇ ਮਗਰ ਨਾ ਲੱਗੋ।
ਹੂੰ ਹੂੰ ਹੂੰ
ਤੁਸੀਂ ਜਿਹੜੇ ਪਰਮਾਤਮਾ ਤੇ ਵਿਸ਼ਵਾਸ ਕਰਦੇ ਹੋ ਉਹ ਤੇ ਵਿਸ਼ਵਾਸ ਰੱਖੋ, ਸਾਰਾ ਕੁਝ ਸਹੀ ਹੋ ਜਾਊ।
ਠੀਕ ਹੈ। ਉਹਦਾ ਨਾਮ ਧਿਆਵੋ ਲਗਾਤਾਰ ਹਨਾ, ਨਾਮ ਧਿਆਵੋ।
ਉਹਦਾ ਨਾਮ ਧਿਆਵੋ, ਨਾਮ ਧਿਆਵੋ, ਸਾਰਾ ਕੁਝ ਸਹੀ ਹੋ ਜਾਊਗਾ ਜੀ।
ਜੇ ਤੁਸੀਂ ਹਾਂ, ਜਿਹੜੇ ਲੱਗਦੇ ਨੇ ਕਿ ਜਿਨ੍ਹਾਂ ਨੂੰ ਵਹਿਮ ਰਹਿੰਦਾ ਕਿ ਸਾਡੇ ਦੁੱਖ ਜ਼ਿੰਦਗੀ ਦੇ ਵਿੱਚ ਬਹੁਤ ਨੇ ਹਨਾ, ਜਾਂ ਕੋਈ ਲੱਗਦਾ ਗਾ ਹੋਰ ਆ, ਵੀ ਅਗਰ ਤੁਸੀਂ ਦੁਖੀ ਵੀ ਜ਼ਿਆਦਾ ਹੋ ਤਾਂ ਤੁਸੀਂ ਸਿਰਫ ਆਪਦੇ ਪਰਮਾਤਮਾ ਨੂੰ ਜਿਹਦੇ ਜਿਹਦੇ ਵਿਸ਼ਵਾਸ ਰੱਖਦੇ ਹੋ ਉਹਨਾਂ ਨੂੰ ਮੰਨੋ ਹਨਾ।
ਹਾਂਜੀ, ਉਹਨਾਂ ਉਹਨਾਂ ਦਾ ਮੰਨੋ, ਉਹਨਾਂ ਨੂੰ ਤਾਂ ਤੁਸੀਂ ਮੰਨਦੇ ਨਹੀਂ, ਉਹਨਾਂ ਦੀਆਂ ਗੱਲਾਂ ਤਾਂ ਮੰਨੀ ਜਾਂਦੇ ਹੋ, ਇੱਕ ਕੰਨ ਵਿੱਚ ਦੀ ਗੱਲ ਸੁਣ ਲਈ, ਦੂਜੇ ਵਿੱਚ ਦੀ ਕੱਢਤੀ।
ਹਾਂ। ਹੂੰ ਹੂੰ
ਤੇ ਹੁਣ ਜਦੋਂ ਤੁਸੀਂ ਇਹ ਗੱਲਾਂ ਸੁਣੀ ਜਾਂਦੇ ਹੋ ਤੇ ਉਹਨਾਂ ਨੂੰ ਕੱਢੀ ਜਾਂਦੇ ਹੋ ਦੂਜੇ ਕੰਨ ਰਾਹੀਂ, ਉਹ ਗੱਲਾਂ ਅਸਲੀ ਨਹੀਂ, ਉਹ ਕੁਛ ਕੁਛ ਚਿਰ ਅਸਰ ਹੁੰਦਾ, ਉਸ ਤੋਂ ਬਾਅਦ ਹਾਂ, ਵਹਿਮਾਂ ਭਰਮਾਂ 'ਚ ਜ਼ਿਆਦਾ ਜਾਣ ਲੱਗ ਗਏ ਜੀ।
ਹੂੰ ਆਪਣੇ ਲੋਕ ਅਸਲ ਦੇ ਵਿੱਚ ਵਹਿਮਾਂ ਭਰਮਾਂ ਵਾਲੇ ਪਾਸੇ ਜ਼ਿਆਦਾ ਜਾਣ ਲੱਗ ਗਏ ਹਨਾ, ਜਿਹੜੇ ਸਾਡੇ ਗੁਰੂ ਸਾਨੂੰ ਦੱਸ ਕੇ ਗਏ ਨੇ ਉਹ ਚੀਜ਼ਾਂ ਤੇ ਹਨਾ ਵਿਸ਼ਵਾਸ ਆ ਸਾਡੇ ਲੋਕ ਘੱਟ ਕਰਦੇ ਨੇ।
ਉਹਨਾਂ ਤੇ ਤਾਂ ਕੋਈ ਅਮਲ ਨਹੀਂ ਕਰਦਾ ਜੀ।
ਹੁਣ ਜਿਵੇਂ ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਨੇ ਹਨਾ ਕਿ ਵੰਡ ਛਕੋ, ਨਾਮ ਜਪੋ, ਆਪਦਾ ਹਨਾ ਕਿਰਤ ਕਰੋ, ਆਪਦੀ ਕਿਰਤ ਦੀ ਕਮਾਈ ਕਰੋ, ਉਹਦੇ ਚ ਹਨਾ ਵੰਡ ਕੱਢ ਦੋ, ਆਈ ਮੀਨ ਜਿਹੜਾ ਦਸਵੰਧ ਹੁੰਦਾ ਉਹ ਕੱਢੋ ਹਨਾ ਗਰੀਬਾਂ ਦਾ, ਉਹ ਚੀਜ਼ਾਂ ਕਨੀ ਆਪਣੇ ਲੋਕ ਘੱਟ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਹਾਂ, ਉਹ ਤਾਂ ਕੋਈ ਕੁਛ ਕਰਦਾ ਨਹੀਂ ਜੀ। ਜੇ ਤੁਸੀਂ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹੋ ਤਾਂ ਕਬੀਰ ਅੰਮ੍ਰਿਤ ਬਾਣੀ ਤੇ ਅਮਲ ਕਰੋ, ਗੁਰੂ ਨਾਨਕ ਦੇਵ ਦੀ ਬਾਣੀ ਤੇ ਅਮਲ ਕਰੋ, ਭਗਤ ਨਾਮਦੇਵ ਦੀ ਬਾਣੀ ਤੇ ਅਮਲ ਕਰੋ, ਤੁਹਾਨੂੰ ਤਾਂ ਪਰਮਾਤਮਾ ਆਪਣੇ ਆਪ ਹੀ ਮਿਲ ਜੂਗਾ ਜੀ।
ਹੂੰ ਹਾਂ, ਬਾਕੀ ਜਦੋਂ ਆਪਾਂ ਲਗਾਤਾਰ ਕੰਮ ਕਰੀ ਜਾਵਾਂਗੇ ਹਨਾ ਤਾਂ ਦੁੱਖ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਆਉਂਦੇ ਨੇ।
ਹਾਂਜੀ
ਲੋਕ ਆਹੀ ਚੀਜ਼ਾਂ ਤੋਂ ਨਿਕਲਦੇ ਮਾਰੇ ਗਲਤ ਤਰੀਕੇ ਜਾਂ ਮਤਲਬ ਆਪਾਂ ਇੱਥੇ ਇੱਕ ਛੋਟੀ ਜਿਹੀ ਗੱਲ ਇਹ ਵੀ ਕਰ ਲੈਂਦੇ ਆ ਹਨਾ, ਜਿਵੇਂ ਆਮ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਫਿਰਦੇ ਰਹਿੰਦੇ ਨੇ ਬਹਿਰੂਪੀਏ ਜਿਹਨਾਂ ਨੂੰ ਕਹਿ ਦਈਏ ਆਪਾਂ, ਬਾਬੇ ਜਿਵੇਂ ਸਾਧ ਬਣੇ ਬੈਠੇ ਨੇ ਹਨਾ, ਉਹਨਾਂ ਬਾਰੇ ਕੋਈ ਟਿੱਪਣੀ ਹੈਗੀ ਕਿ ਹੁਣ ਮੈਂ ਮੰਨ ਲਓ ਜਿਹੜੇ ਉਹ ਸਾਧ ਫਿਰਦੇ ਨੇ ਆਮ ਹਨਾ, ਮੈਂ ਵੀ ਉਹਨਾਂ ਨੂੰ ਕਈ ਵਾਰ ਦੋ ਚਾਰ ਇਦਾਂ ਦੀ ਗੱਲਾਂ ਆਪਾਂ ਪੁੱਛ ਲੈਂਦੇ ਹੁੰਦੇ ਆ ਪਰਮਾਤਮਾ ਪ੍ਰਤੀ, ਜਾਂ ਆਪਾਂ ਕਹਿਣਾ ਤੁਸੀਂ ਸਾਨੂੰ ਆਹ ਪਾਠ ਦਾ ਜਾਂ ਸਾਨੂੰ ਅਰਥ ਕੱਢ ਕੇ ਦੱਸ ਦਿਓ ਜਾਂ ਸਾਨੂੰ ਤੁਸੀਂ ਆਹ ਪਾਠ ਸੁਣਾ ਦਿਓ, ਉੱਥੇ ਉਹ ਸੁਣਾਉਂਦੇ ਨਹੀਂ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਜਿੱਥੋਂ ਤਾਂ ਹਨਾ ਲੱਗਦਾ ਕਿ ਹੁਣ ਕਈਆਂ ਨੂੰ ਲੱਗਦਾ ਹੁੰਦਾ ਕਿ ਸ਼ਾਮ ਨੂੰ ਹਰ ਇੱਕ ਨੂੰ ਪਤਾ, ਮਤਲਬ ਜੇ ਪਿੰਡ ਚੋਂ ਕਿਤੇ ਪੈਸੇ ਲੈ ਜਾਂਦਾ ਸ਼ਾਮ ਨੂੰ ਜਾ ਕੇ ਉਹ ਦਾਰੂ ਪੀ ਕੇ ਆਪਦਾ ਕੰਮ ਜਿਹੜਾ ਕਰਨਾ ਹੁੰਦਾ ਮਤਲਬ ਗੰਦ ਪਾਉਣ ਲੱਗ ਜਾਂਦੇ ਨੇ ਹਨਾ।
ਉਹੀ ਕਰ, ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਬਾਰੇ ਮਤਲਬ ਇਹ ਜਿਹੇ ਸਾਧਾਂ ਤੋਂ ਵੀ ਬਚਣਾ ਚਾਹੀਦਾ।
ਜਿਹੜੇ ਇਹ ਜਿਹੜੇ ਅੱਜ ਕੱਲ ਦੇ ਸਾਧ ਸੰਤ ਗਲੀਆਂ 'ਚ ਤੁਰੇ ਫਿਰਦੇ ਆ, ਇਹਨਾਂ ਕੋਲੇ ਕੁਛ ਨਹੀਂ ਹੈਗਾ ਜੀ।
ਹੂੰ, ਸਹੀ ਹੈ।
ਇਹ ਸਭ ਨੂੰ ਵਹਿਮਾਂ ਭਰਮਾਂ 'ਚ ਪਾਉਣਗੇ, ਤੁਹਾਡੇ ਪੈਸੇ ਖਰਚ ਕਰਾਉਣਗੇ ਤੇ ਆਪਦੀ ਦਿਹਾੜੀ ਦੱਪਾ ਬਣਾਉਣਗੇ।
ਹੂੰ, ਉਹ ਹੁਣ ਤੱਕ ਹੁਣ ਤੱਕ ਉਹ ਖੋਂਦੇ ਵੀ ਆਏ ਨੇ, ਮਤਲਬ ਲੁੱਟ ਕੇ ਲੈ ਜਾਂਦੇ ਨੇ ਪੈਸੇ ਸਮਝਾ ਕੇ ਜਾਂ ਹੋਰ ਕਿਤੇ।
ਉਹ ਦਿ- ਦਿਨੇ ਘਰ ਦੇਖ ਜਾਂਦੇ ਆ, ਰਾਤ ਨੂੰ ਉਹੀ ਲੁੱਟ ਕੇ ਲੈ ਜਾਂਦੇ ਘਰ ਨੂੰ ਜੀ।
ਹੂੰ,
ਇਸ ਕਰਕੇ ਕਿਸੇ ਨੂੰ ਘਰੇ ਨਾ ਵਾੜੋ, ਬ- ਜੇ- ਜੇ ਬਿਨਾਂ ਜਾਣ ਪਹਿਚਾਣ ਤੋਂ ਬਾਹਰ ਗੱਲ ਕਰੋ, ਅੰਦਰ ਕਿਸੇ ਨੂੰ ਨਾ ਵੜਨ ਦਿਓ, ਕਿਉਂਕਿ ਇਹ ਪਹਿਲਾਂ ਵਹਿਮਾਂ ਭਰਮਾਂ ਚ ਪਾਉਂਦੇ ਆ, ਫਿਰ ਇਹੀ ਘਰ ਬਾਰ ਦੇਖ ਜਾਂਦੇ ਤੇ ਫਿਰ ਹੀ ਲੁੱਟ ਕੇ ਲੈ ਜਾਂਦੇ ਆ।
ਹਾਂ ਸਮਝਾ,
ਜਿਹੜੇ ਅਸਲੀ ਸਾਧ ਸੰਤ ਹੈ, ਜਿਹੜੇ ਕੁਝ ਦੱਸ ਸਕਦੇ ਆ, ਉਹ ਤਾਂ ਬਹੁਤ ਦੂਰ ਬੈਠੇ ਆ, ਉਹ ਕਿਸੇ ਦੇ ਘਰਾਂ 'ਚ ਨਹੀਂ ਆਉਂਦੇ ਐਂ ਛੇਤੀ ਛੇਤੀ। ਜਿਹਨੂੰ ਤੁਸੀਂ ਗੁਰੂ ਬਣਾਇਆ, ਪਹਿਲਾਂ ਤਾਂ ਉਹਦੀ ਗੱਲ ਮੰਨੋ ਮੰਨੋ।
ਹਾਂ ਸਹੀ,
ਜਦੋਂ ਉਹਦੀ ਗੱਲ ਮੰਨੋਗੇ, ਉਹ ਤੇ ਅਮਲ ਕਰੋਗੇ, ਤੁਹਾਡਾ ਸਾਰਾ ਕੁਝ ਹੀ ਸਹੀ ਹੋ ਜੂ।
ਠੀਕ ਹੈ। ਹੂੰ, ਸਹੀ ਹੈ,
ਜਿਹੜਾ ਕਹਿੰਦੇ ਆ ਪ੍ਰਮਾਤਮਾ ਕੌਣ ਹੈ? ਪ੍ਰਮਾਤਮਾ ਹੈ ਜਿਹੜਾ ਪਹਿਲਾਂ ਹੈ- ਮੈਂ ਇਹ ਕਹਿੰਦਾ ਵੀ ਆਤਮਾ ਹੀ ਸੱਤਿਆ ਹੈ, ਆਤਮਾ ਜੋਤੀ ਸਰੂਪ ਹੈ, ਆਤਮਾ ਅਜਰ ਅਮਰ ਅਵਿਨਾਸ਼ੀ ਹੈ।
ਸਹੀ ਹੈ। ਹੂੰ
ਆਪਦੀ ਆਤਮਾ ਨੂੰ ਜਾਣੋ। ਉਹ ਆਤਮਾ ਸ਼- ਅੱਖਾਂ ਦੇ ਦੋਨੇ ਨੇਤਰਾਂ ਦੇ ਵਿਚਾਲੇ ਸ਼ਿਵ ਨੇਤਰ ਦੇ, ਜਿੱਥੇ ਸ਼ਿਵ ਨੇਤਰ ਹੈ ਉੱਥੇ ਅੰਦਰਲੇ ਪਾਸੇ ਹੈ।
ਹੂੰ
ਜਦੋਂ ਤੁਸੀਂ ਉਹ ਨੇ- ਤੀਸਰਾ ਨੇਤਰ ਅੰਦਰਲੇ ਪਾਸੇ ਖੋਲੋਗੇ ਤਾਂ ਉੱਥੇ ਆਤਮਾ ਦੀ ਜੋਤ ਜਗੂਗੀ।
ਹੂੰ
ਉਹ ਜੋਤ ਕੀ ਹੈ? ਅਜਰ ਅਮਰ ਅਵਿਨਾਸ਼ੀ, ਉਹੀ ਹੈ ਸਭ ਕੁਝ। ਉਹ ਉਹ ਜਿ- ਜਿਹੜਾ ਉਹਨੂੰ ਜਾਣ ਗਿਆ ਉਹ ਪ੍ਰਮਾਤਮਾ ਨੂੰ ਪਾ ਗਿਆ, ਜਿਹੜਾ ਉਹਨੂੰ ਨਾ ਜਾਣ ਸਕਿਆ ਉਹ ਰਹਿ ਗਿਆ। ਇਸ ਕਰਕੇ ਆਪਦੀ ਆਤਮਾ ਨੂੰ ਜਾਣੋ।
ਹੂੰ
ਆਤਮਾ ਅਜਰ ਅਮਰ ਅਵਿਨਾਸ਼ੀ ਹੈ। ਹਰੇਕ ਧਰਮ ਦੇ ਵਿੱਚ ਇਹ ਗੱਲ ਕਹੀ ਹੈ ਵੀ ਤੁਹਾਡੀ ਆਤਮਾ ਅਜਰ ਅਮਰ ਅਵਿਨਾ- ਅਵ- ਅਜਰ ਅਮਰ ਅਵਿਨਾਸ਼ੀ ਹੈ।
ਹੂੰ
ਦੇਖੋ, ਜਦੋਂ ਬੰਦਾ ਮਰਦਾ ਹੈ ਉਹਦੇ ਵਿੱਚੋਂ ਆਤਮਾ ਦੀ ਜੋਤ ਨਿਕਲਦੀ ਹੈ, ਉਹੀ ਉਹ ਕੀ ਹੈ?
ਹੂੰ
ਅਜਰ ਅਮਰ ਅਵਿਨਾਸ਼ੀ।
ਹੂੰ
ਉਹਨੂੰ ਤਾਂ ਕੋਈ ਜਾਣਦਾ ਨਹੀਂ ਜੀ। ਲੱਗੇ ਪਏ ਆਪਾਂ ਸਾਧ ਸੰਤਾਂ ਦੇ ਮਗਰ। ਅਸਲੀ ਸਾਧ ਸੰਤਾਂ ਦੇ ਮਗਰ ਲੱਗੋ ਜਿਹੜੇ ਤੁਹਾਨੂੰ ਆਤਮਾ ਦਾ ਗਿਆਨ ਕਰਾਉਣ।
ਜਾਂ ਜਿਹੜੇ ਤੁਹਾਨੂੰ ਨਸ਼ਿਆਂ ਤੋਂ ਛੁਡਾਉਣ, ਹਾਂ, ਹੂੰ, ਜਾਂ ਤੁਹਾਨੂੰ ਸਹੀ ਰਾਹ ਦੱਸਣ।
ਜੋ ਜੋ ਨਸ਼ਿਆਂ ਤੋਂ ਛੁਡਾਉਣ, ਨਸ਼ਿਆਂ 'ਚ ਲੱਗ ਕੇ ਨਾ ਕੋਈ ਪਰਮਾਤਮਾ ਮਿਲੇ।
ਤੁਹਾਡੇ ਤੋਂ ਜਿਹੜੇ ਲੋਕ ਮਤਲਬ ਜਿਹੜੇ ਪੈਸਾ ਤੁਹਾਡੇ ਤੋਂ ਲੈਂਦੇ ਨੇ ਨਾਮ ਤੇ, ਹੂੰ,
ਕੋਈ ਜਿਹੜਾ ਅਸਲੀ ਸਾਧ ਸੰਤ ਉਹ ਪੈਸਾ ਨਹੀਂ ਲਊਗਾ। ਜੇ ਉਹ ਪੈਸਾ ਲਊ, ਉਹ ਤੁਹਾਡੇ ਤੇ ਹੀ ਖਰਚ ਕਰੂਗਾ, ਨਾ ਕਿ ਉਹ ਆਪਦੇ ਕੋਲੇ ਰੱਖੂਗਾ।
ਬਾਬੇ ਨਾਨਕ ਨੇ ਵੀ ਤੁਸੀਂ ਐਵੇਂ ਲਾ ਲਓ ਸੁਲਤਾਨਪੁਰ ਲੋਧੀ ਤੇਰਾਂ ਤੇਰਾਂ ਤੋਲਤਾ, ਕਦੇ ਘਾਟਾ ਨਹੀਂ ਪਿਆ, ਕਦੇ ਘਾਟਾ ਨਹੀਂ ਪਿਆ।
ਹਾਂ, ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲ ਕੇ ਸਾਰਾ ਕੁਛ ਮੋਦੀ ਖਾਨਾ ਲੁਟਾਤਾ ਸੀ।
ਹੂੰ,
ਮਗਰੋਂ ਉਹਨੇ ਉਹਨੇ ਹਿਸਾਬ ਕਿਤਾਬ ਕੀਤਾ ਤਾਂ ਉਹਦੇ ਵਿੱਚੋਂ ਰੁਪਈਏ ਵੱਧਦੇ ਸੀ, ਉਹ ਗੁਰੂ ਨਾਨਕ ਦੇਵ ਨੂੰ ਦੇਣ ਗਏ।
ਵਾਧੇ ਸੀ। ਹਾਂ, ਕਦੇ
ਉਹ ਕਹਿੰਦੇ ਜਦੋਂ ਮੇਰਾ ਇਹ ਸਰੀਰ ਨਹੀਂ ਤੇ ਰੁਪਈਏ ਮੇਰੇ ਕਿੱਥੋਂ ਆ?
ਹੂੰ, ਹਾਂ ਸਹੀ ਹੈ।
ਤੇ ਗੁਰੂ ਨਾਨਕ ਦੇਵ ਉਸ ਤੋਂ ਬਾਅਦ ਬਹੁਤ ਜਲਦੀ ਹੀ ਪਰਮਾਤਮਾ ਨੂੰ ਮਿਲ ਗਏ ਸੀ। ਗੁਰੂ ਨਾਨਕ ਦੇਵ ਪਰਮਾਤਮਾ ਨੂੰ ਮਿਲੇ ਵੇ ਆ। ਜਿਹੜੇ ਪਰਮਾਤਮਾ ਨੂੰ ਗੁਰੂ ਨਾਨਕ ਦੇਵ ਮਿਲਿਆ, ਉਸੇ ਨੂੰ ਤੁਸੀਂ ਮਿਲਣਾ।
ਹੂੰ
ਜਿਹੜੇ ਪਰਮਾਤਮਾ ਨੂੰ ਕਬੀਰ ਸਾਹਿਬ ਮਿਲਿਆ, ਉਸੇ ਨੂੰ ਤੁਸੀਂ ਮਿਲਣਾ।
ਹੂੰ
ਜਿਹੜੇ ਪਰਮਾਤਮਾ ਨੂੰ ਭਗਤ ਨਾਮਦੇਵ ਮਿਲਿਆ, ਉਸੇ ਪਰਮਾਤਮਾ ਨੂੰ ਤੁਸੀਂ ਮਿਲਣਾ। ਆਪਦੀ ਆਤਮਾ ਨੂੰ ਜਾਣੋ, ਪਹਿਚਾਨੋ। ਆਤਮਾ ਅਜਰ ਅਮਰ ਅਵਿਨਾਸ਼ੀ ਹੈ।
ਹੂੰ ਆਪਦੇ ਮਤਲਬ ਆਪਦੇ ਕੰਮ ਦੇ ਨਾਲ ਨਾਲ, ਹਾਂ, ਉਹਦੇ ਨਾਲ ਨਾਲ ਟਾਈਮ ਕੱਢੋ ਹਨਾ ਆਪ।
ਆਤਮਾ ਨੂੰ ਜਾਣੋ, ਆਤਮਾ ਨੂੰ ਤਾਂ ਕੋਈ ਜਾਣਦਾ ਨਹੀਂ। ਆਪਦਾ ਕੰਮ ਕਰੋ, ਦਸਾਂ ਦਸਾਂ ਨਹੁੰਆਂ ਦੀ ਕਿਰਤ ਕਰੋ,
ਹਾਂ, ਬਸ ਉਹ ਚੀਜ਼ਾਂ ਨੂੰ ਮਨ- ਆਪਦੇ ਜੋ ਲੱਗਦੇ ਤੁਹਾਨੂੰ ਲੱਗਦੇ ਤੁਹਾਡੇ ਜੋ ਗੁਰੂ ਨੇ, ਜੋ ਤੁਹਾਡੇ ਗੁਰੂ ਦੱਸ ਕੇ ਗਏ ਨੇ ਹਨਾ, ਉਹ ਆਪਦਾ ਤੁਸੀਂ ਪਾਠ ਪੂਜਾ ਆਪਦੇ ਬਹਿ ਕੇ ਕਿਤੇ ਦਸ ਮਿੰਟ ਕੱਢ ਕੇ ਟਾਈਮ ਉਹ ਚੀਜ਼ਾਂ ਤੇ ਕਰੋ।
ਹਾਂ,
ਫਾਲਤੂ ਦੇ ਜਿਹੜੇ ਟੂਣੇ ਟੱਪੇ ਵਾਲੇ ਆ ਜਾਂ ਜੋ ਪਖੰਡਵਾਦ ਨੇ, ਉਹ ਚੀਜ਼ਾਂ ਤੋਂ ਹਮੇਸ਼ਾ ਬਚ ਕੇ ਰਹੋ ਹਨਾ।
ਬਚ ਕੇ ਰਹੋ ਜੀ। ਬਸ ਟੂਣੇ ਟਾਮਣਾ ਤੋਂ ਬਚੋ, ਆਪਦਾ ਦਸਾਂ ਨਹੁੰਆਂ ਦੀ ਕਿਰਤ ਕਰੋ, ਕਮਾਈ ਕਰੋ, ਉਹਦਾ ਦਸਵਾਂ ਦਸਾਂ ਦਾ ਦਾਨ ਪੁੰਨ ਕਰੋ, ਕਿਸੇ ਗਰੀਬ ਦੀ ਮਦਦ ਕਰੋ।
ਠੀਕ ਹੈ। ਹੂੰ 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 ਹਾਂ ਸਹੀ ਹੈ,
ਗਰੀਬ ਦੀ ਤਾਂ ਕੋਈ ਮਦਦ ਕਰਦਾ ਨਹੀਂ ਜੀ, ਤੇ ਫਿਰ ਕਹਿੰਦੇ ਅਸੀਂ ਕੀ ਕਰੀਏ। ਗਰੀਬ ਦੀ ਮਦਦ ਕਰੋ। ਜਦੋਂ ਆਪਾਂ ਬਿਮਾਰ ਹੋ ਜਾਣਾ, ਉਦੋਂ ਵੀ ਤਾਂ ਦਵਾਈਆਂ ਤੇ ਪੈਸੇ ਖਰਚ ਕਰਦੇ ਹੀ ਆ ਜੀ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਬਿਲਕੁਲ ਸਹੀ ਹੈ।
ਇਸ ਕਰਕੇ ਕਿਸੇ ਗਰੀਬ ਦੀ ਮਦਦ ਕਰੋ, ਉਹਦੀ ਅਸੀਸ ਲਓ।
ਹੂੰ,
ਜਦੋਂ ਅਸੀਸ ਦਊ, ਉਹ ਅਸੀਸ ਟਾਈਮ ਪਾ ਕੇ ਜ਼ਰੂਰ ਫਲੂਗੀ, ਤੁਹਾਨੂੰ ਜ਼ਰੂਰ ਫਾਇਦਾ ਹੋਊਗਾ।
ਠੀਕ ਹੈ ਜੀ,
ਕਿਸੇ ਗਰੀਬ ਦੀ ਕਦੇ ਵੀ ਅਸੀਸ ਨਾ ਲਓ।
ਓਕੇ,
ਜਦੋਂ ਤੁਸੀਂ ਕਿਸੇ ਗਰੀਬ ਦੀ ਅਸੀਸ ਲਓਗੇ ਤਾਂ ਉਹ ਇੱਕ ਤਰ੍ਹਾਂ ਦੀ ਆਤਮਾ ਦੀ ਹੀ ਅਸੀਸ ਹੈ, ਤੇ ਉਹ ਤੁਹਾਨੂੰ ਆਪਣੇ ਆਪ ਤੁਹਾਡੇ ਸਾਰੇ ਕੰਮ ਬਣਨਗੇ।
ਠੀਕ ਹੈ।
ਤੁਸੀਂ ਕਿਉਂ ਵਹਿਮਾਂ ਭਰਮਾਂ ਚ ਪੈਂਦੇ ਹੋ? ਵਹਿਮਾਂ ਭਰਮਾਂ ਚੋਂ ਨਿਕਲੋ।